ਮੁੱਕਰ ਜ਼ਬਾਨੋਂ ਜਾਂਦਾ ਜੀ, ਜਿਹੜਾ ਮੁੱਕਰ ਜ਼ਬਾਨੋਂ ਜਾਂਦਾ ਜੀ, ਕਹਿੰਦੇ ਥੁੱਕ ਚੱਟ ਉਹ ਖਾਂਦਾ ਜੀ। ਕੀਤੀ ਗਲਤੀ ਤੇ ਉਹ ਨਾ ਪਛਤਾਉਂਦਾ ਜੀ, ਕੀਤੀ ਗਲਤੀ ਤੇ, ਕੀਤੀ ਗਲਤੀ ਤੇ ਉਹ ਨਾ ਪਛਤਾਉਂਦਾ ਜੀ। ਵਾਅਦਾ ਕਰੇ ਨਾ ਪੂਰਾ ਲਾਰੇ ਤੇ ਲਾਰਾ ਲਾਉਂਦਾ ਜੀ, ਵਾਅਦਾ ਕਰੇ ਨਾ ਪੂਰਾ ਲਾਰੇ ਤੇ ਲਾਰਾ ਲਾਉਂਦਾ ਜੀ, ਲਾਰੇ ਤੇ ਲਾਰਾ ਲਾਉਂਦਾ ਜੀ। ਦੁਨੀਆ ਵਿੱਚ ਕਈ ਐਸੇ ਨੇ ਜਿਹੜੇ ਹਾਂ ਵਿੱਚ ਹਾਂ ਮਿਲਾਉਂਦੇ ਨੇ ਜੀ, ਹਾਂ ਵਿੱਚ ਹਾਂ ਮਿਲਾਉਂਦੇ ਨੇ। ਦੁਨੀਆ ਵਿੱਚ ਕਈ ਐਸੇ ਨੇ ਜਿਹੜੇ ਹਾਂ ਵਿੱਚ ਹਾਂ ਮਿਲਾਉਂਦੇ ਨੇ, ਜਿਹੜੇ ਹਾਂ ਵਿੱਚ ਹਾਂ ਮਿਲਾਉਂਦੇ ਨੇ। ਜਿਹੜੀ ਥਾਲੀ ਵਿੱਚ ਲੱਡੂ ਵੱਡਾ ਦਿਸਦਾ, ਜਿਹੜੀ ਥਾਲੀ ਵਿੱਚ, ਜਿਹੜੀ ਥਾਲੀ ਵਿੱਚ ਲੱਡੂ ਵੱਡਾ ਦਿਸਦਾ, ਉਸੇ ਥਾਲੀ ਦੇ ਬੈਂਗਣ ਬਣ ਜਾਂਦੇ ਨੇ, ਉਸੇ ਥਾਲੀ ਦੇ, ਉਸੇ ਥਾਲੀ ਦੇ ਬੈਂਗਣ ਬਣ ਜਾਂਦੇ ਨੇ, ਬੈਂਗਣ ਬਣ ਜਾਂਦੇ ਨੇ।